ਸਰ, ਜੌਬ ਮੈਂ ਛੱਡੀ ਨਹੀਂ ਸਰ, ਮੈਨੂੰ ਮੇਰੇ ਓਨਰ ਸਾਹਿਬ ਨੇ ਮਨਾ ਕਰਤਾ ਸੀ ਜੌਬ, ਜੌਬ ਮੈਂ ਛੱਡੀ ਨਹੀਂ। ਤੇ ਜੇ ਮੇਰੀ ਜੌਬ ਗਈ ਹੈ ਤੇ ਸਰ ਫਿਰ ਜਾ ਕੇ ਮੈਨੂੰ ਡਿਸੀਜਨ ਲੈਣਾ ਪਿਆ। ਜੌਬ ਮੈਨੂੰ ਮਿਲ ਰਹੀ ਪਰ ਮੇਰੇ ਮਨਪਸੰਦ ਦੀ ਜੌਬ ਮੈਨੂੰ ਮਿਲ ਰਹੀ। ਅੱਛਾ। ਤੇ ਫਿਰ ਜਾ ਕੇ ਮੈਂ ਹਾਰ ਕੇ ਆਪਣਾ ਕਿਹਾ ਚਲੋ ਆਪਣਾ ਮੈਂ ਕੁਛ ਮਾੜਾ ਮੋਟਾ ਕੁਛ ਕਰਨਾ।
ਭਾਈ, ਕਿਸ ਤਰ੍ਹਾਂ ਦਾ ਖਾਣਾ ਵਧੀਆ ਲੱਗਾ, ਸਵਾਦ ਲੱਗਿਆ?
ਨਹੀਂ, ਵਧੀਆ ਹੈਗਾ।
ਕਿਸ ਤਰ੍ਹਾਂ ਦਾ ਟੇਸਟ ਲੱਗਾ?
ਨਹੀਂ, ਕਾਫੀ ਵਧੀਆ ਹੈਗਾ, ਕਈ ਵਾਰੀ ਆ ਚੁੱਕੇ ਪਹਿਲੇ ਵੀ। ਨਾਲੇ ਬੜਾ ਰੀਜ਼ਨੇਬਲ ਰੇਟ ਹੈ, it's quite good.
ਨਹੀਂ, ਸਮਾਨ ਤੇ ਸਰ ਮੇਰਾ ਇੱਥੇ ਨਹੀਂ ਬਣਦਾ, ਮੈਂ ਸਾਰਾ ਸਮਾਨ ਬਣਾਉਂਦਾ ਆਪਣੇ ਘਰ। ਸਾਰਾ ਸਮਾਨ ਘਰੋਂ ਬਣਾ ਕੇ ਤੇ ਇੱਥੇ ਸਿਰਫ ਮੈਂ ਖਾਲੀ ਆਪਣਾ ਗਰਮ ਗੁਰਮ ਕਰਨਾ, ਬਾਕੀ ਜੇ ਮਾੜਾ ਮੋਟਾ ਕੋਈ ਮਸਾਲਾ ਮਸੂਲਾ ਲਗਾਉਣਾ, ਉਹ ਚੀਜ਼ ਲਗਾ ਕੇ ਆਪਾਂ ਦੇਈ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। ਅੰਮ੍ਰਿਤਸਰ 'ਚ ਅਕਸਰ ਤੁਹਾਨੂੰ ਖਾਣ ਪੀਣ ਨੂੰ ਚੀਜ਼ਾਂ ਬਹੁਤ ਮਿਲਦੀਆਂ ਨੇ। ਅਸੀਂ ਦੇਖ ਰਹੇ ਹਾਂ ਤੇ ਰੋਡ ਸਾਈਡ ਤੁਹਾਨੂੰ ਹਰ ਇੱਕ ਚੀਜ਼ ਮਿਲ ਜੇਗੀ ਵੱਖਰੀ ਵੱਖਰੀ ਖਾਣ ਨੂੰ, ਪਰ ਉਹਨਾਂ ਚੀਜ਼ਾਂ ਪਿੱਛੇ ਹਰ ਇੱਕ ਦੀ ਕਹਾਣੀ ਹੁੰਦੀ ਹੈ। ਹਰ ਇੱਕ ਜੋ ਹੈ ਕਿ ਕਿਸੇ ਮਕਸਦ ਦੇ ਨਾਲ ਜਿਹੜਾ ਉਹ ਕੰਮ ਕਰਦਾ ਹੈ। ਤੇ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਕਹਾਣੀ ਨਾਲ ਜਾਣੂ ਕਰਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਸੈਟਅਪ ਸ਼ੁਰੂ ਕੀਤਾ ਗਿਆ ਆਟੋ ਤੇ। ਅਕਸਰ ਲੋਕੀ ਆਟੋਆਂ ਦੇ ਸਵਾਰੀਆਂ ਨੂੰ ਛੱਡਦੇ ਨੇ, ਸਵਾਰੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਉਠਾਉਂਦੇ ਨੇ, ਪਰ ਦੇਖਿਆ ਜਾਵੇ ਤਾਂ ਇਸ ਵੀਰ ਨੇ ਆਟੋ ਦੀ ਮਦਦ ਦੇ ਨਾਲ ਇੱਕ ਰੈਸਟੋਰੈਂਟ ਦਾ ਵਰਗਾ ਇੱਕ ਖਾਣਾ ਇੱਥੇ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, because ਇਹਨਾਂ ਦਾ ਜਿਹੜਾ ਇੱਕ ਪਹਿਲਾਂ ਰੈਸਟੋਰੈਂਟ ਦੇ ਵਿੱਚ ਸ਼ੈਫ ਦੇ ਇੱਕ ਕੰਮ ਕਰਦੇ ਸੀ, ਇੱਕ ਸ਼ੈਫ ਦੇ ਤੌਰ ਤੇ ਕੰਮ ਕਰਦੇ ਸੀ, ਜਿਸ ਦੇ ਵਿੱਚ ਇਹ ਬਹੁਤ ਵਧੀਆ ਇੱਕ ਜੌਬ ਕਰ ਰਹੇ ਸੀ, ਪਰ ਉਸ ਨੂੰ ਛੱਡਣਾ ਪਿਆ ਕਿਸੇ ਕਾਰਨਵਸ਼ ਤੇ ਹੁਣ ਆਪਣਾ ਸੈਟਅਪ ਸ਼ੁਰੂ ਕੀਤਾ। ਤੁਹਾਨੂੰ ਪਹਿਲਾਂ ਸੈਟਅਪ ਮੈਂ ਦਿਖਾ ਦਿੰਦਾ। ਇਹ ਜਿਹੜਾ ਤੁਸੀਂ ਸੈਟਅਪ ਦੇਖ ਰਹੇ ਹੋ, ਇੱਕ ਆਟੋ ਤੇ ਸੈਟਅਪ ਲਗਾਇਆ ਗਿਆ। ਅਕਸਰ ਹੀ ਲੋਕੀ ਜਿਹੜੇ ਨੇ ਕਿ ਕਾਰਟ ਇੱਕ ਵੱਖਰੀ ਬਣਾਉਂਦੇ ਨੇ ਜਾਂ ਕਹਿ ਦਈਏ ਗੱਡੀ ਦੇ ਕੁਛ, ਪਰ ਇੱਕ ਨਵਾਂ ਸੈਟਅਪ ਦੇਖਣ ਨੂੰ ਮਿਲਿਆ, ਆਟੋ ਤੇ ਹੀ ਇੱਕ ਤਿਆਰ ਕੀਤਾ ਗਿਆ। ਤੇ ਦੂਸਰੀ ਗੱਲ ਇਹ ਕਿ ਜਿਹੜੇ ਭਾਜੀ ਨੇ ਇਹ ਖੁਦ ਇੱਕ ਸ਼ੈਫ ਰਹਿ ਚੁੱਕੇ ਨੇ ਇੱਕ ਬਹੁਤ ਵਧੀਆ ਹੋਟਲ ਦੇ ਵਿੱਚ। ਗੱਲਬਾਤ ਕਰ ਲੈਂਦੇ ਆ। ਭਾਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਭ ਨੂੰ।
ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਸਰ ਰਘਬੀਰ ਸਿੰਘ।
ਰਘਬੀਰ ਸਿੰਘ ਜੀ, ਜਾਨਣਾ ਚਾਹਾਂਗੇ ਆਖਿਰ ਕਿਸ ਤਰ੍ਹਾਂ ਇਹ ਆਈਡੀਆ ਆਇਆ ਕਿ ਆਟੋ ਦੇ ਵਿੱਚ ਸੈਟਅਪ ਖੋਲ੍ਹਣ ਦਾ ਇੱਕ ਮੈਂ ਤਿਆਰ ਕਰਨ?
ਸਰ, ਆਟੋ ਦੇ ਵਿੱਚ ਇਸ ਤਰ੍ਹਾਂ ਆ ਕਿ ਮੈਂ ਹੋਟਲ ਲਾਈਨ 'ਚ ਜੌਬ ਕਰਦਾ ਪਿਆ ਸੀ ਤੇ ਮੈਨੂੰ ਕਿਤੇ ਐਮਰਜੈਂਸੀ ਕਿਤੇ ਜਾਣਾ ਪੈ ਗਿਆ ਸੀ ਤੇ ਮੇਰੀ ਛੁੱਟੀਆਂ ਥੋੜ੍ਹੀ ਜਿਹੀ, ਦੋ ਚਾਰ ਛੁੱਟੀਆਂ ਮੇਰੀ ਜ਼ਿਆਦਾ ਹੀ ਹੋ ਗਈ ਤੇ ਦੁਬਾਰਾ ਮੈਂ ਵਾਪਸ ਆਇਆ ਤੇ ਮੈਨੂੰ ਮੇਰੇ ਓਨਰ ਸਾਹਿਬ ਨੇ ਮੈਨੂੰ ਜੌਬ ਤੋਂ ਮਨਾ ਕਰਤਾ ਤੇ ਜੌਬ ਤੋਂ ਮਨਾ ਕਰਤਾ ਤੇ ਮੈਨੂੰ 2-4 ਮਹੀਨੇ ਘਰ ਵਿਹਲਾ ਬਹਿਣਾ ਪਿਆ। ਤੇ ਜੌਬ ਤਾਂ ਮੈਨੂੰ ਮਿਲ ਰਹੀ ਪਰ ਮੇਰੇ ਮਨਪਸੰਦ ਦੀ ਸੈਲਰੀ ਨਹੀਂ ਮੈਨੂੰ ਮਿਲ ਪਾ ਰਹੀ। ਫਿਰ ਬੜਾ ਸਰ ਘਰ ਤੁਹਾਨੂੰ ਪਤਾ ਜੇ ਜੌਬ ਚੱਲ ਜੇ ਤੇ ਫਿਰ ਮੁਸ਼ਕਿਲਾਂ ਕਿੰਨੀ ਸਾਰੀਆਂ ਆ ਜਾਂਦੀਆਂ, ਖਰਚਾ ਪਾਣੀ ਚੱਲਣਾ ਮੇਰਾ ਬਹੁਤ ਔਖਾ ਹੋ ਗਿਆ ਹੈ। ਤੇ ਫਿਰ ਮੇਰੇ ਬ੍ਰਦਰ ਨਾਲ ਆਪਣੇ ਗੱਲਬਾਤ ਵਗੈਰਾ ਕੀਤੀ ਤੇ ਪਰੇਸ਼ਾਨ ਹੋਇਆ ਪਿਆ ਕਾਫੀ। ਮੇਰੇ ਬ੍ਰਦਰ ਫਿਰ ਕਹਿੰਦੇ ਤੂੰ ਇੱਕ ਵਾਰੀ ਆਟੋ ਦੇ ਵਿੱਚ ਟਰਾਈ ਕਰਕੇ ਦੇਖ ਲੈ, ਜੇ ਤੇ ਤੇਰਾ ਕੰਮ ਸੂਤਰ ਆ ਜਾਂਦਾ ਤਾਂ ਆਪਾਂ ਟਰਾਈ ਕਰ ਲਾ। ਤੇ ਮੈਂ ਫਿਰ ਮੈਨੂੰ ਅਤੁਲ ਦਾ ਹੀ ਇਹਨਾਂ ਨੇ ਰੈਫਰ ਕੀਤਾ ਸੀ ਤੇ ਆਪਣਾ ਅਤੁਲ ਦਿਖਾਇਆ ਇਹਨਾਂ ਨੇ। ਤੇ ਅਤੁਲ ਵਿੱਚ ਸਰ ਮੈਨੂੰ ਇਹ ਆਟੋ 'ਚ ਜ਼ਿਆਦਾ ਮੈਨੂੰ ਕਿਉਂ ਅੱਛਾ ਲੱਗਿਆ, ਕਿਉਂਕਿ ਇਹਦਾ ਸੀਟ ਹੋ ਜਾਂਦੀ ਮੁੱਧੀ। ਤੇ ਹੋਰ ਆਟੋ ਤੇ ਮੈਂ ਚੈੱਕ ਕੀਤਾ ਤਾਂ ਹੋਰ ਆਟੋ ਵਿੱਚ ਸੀਟਾਂ ਉਲਟੀ ਨਹੀਂ ਹੁੰਦੀ। ਜਿਸ ਤਰ੍ਹਾਂ ਪਿਆਗੋ ਹੋ ਗਿਆ, ਮਹਿੰਦਰਾ ਹੋ ਗਿਆ, ਮੋਂਤਰਾ ਹੋ ਗਿਆ, ਬਜਾਜ ਵਾਲਾ ਦੀ ਹੋ ਗਈ, ਕਿਸੇ ਦੀ ਸੀਟ ਉਲਟੀ ਨਹੀਂ ਹੁੰਦੀ। ਤੇ ਪਰੇਸ਼ਾਨ ਹੋਣ ਦੇ ਬਾਅਦ ਫਿਰ ਸਭ ਕਰਕੇ ਤਦ ਆਪਣਾ ਕੰਮ ਖੋਲ੍ਹਿਆ ਤੇ ਬਾਕੀ ਹੋਟਲ ਵਾਲਾ ਕੰਮ ਇੱਥੇ ਮਿਲ ਰਿਹਾ ਆਪਣਾ।
ਤੇ ਕੰਮ ਠੀਕ ਚੱਲਦਾ ਪਿਆ ਮੇਰਾ ਕੰਮ, ਕੋਈ ਚੱਕਰ ਨਹੀਂ।
ਇੱਕ ਹੋਟਲ ਦੇ ਵਿੱਚ ਇੱਕ ਜੌਬ ਕਰਨਾ, ਇੱਕ ਸ਼ੈਫ ਦੇ ਰੈਂਕ ਤੇ ਇੱਕ ਬਹੁਤ ਵੱਡੀ ਜੌਬ ਹੁੰਦੀ ਹੈ। ਤੁਸੀਂ ਆਪਣੀ ਜੌਬ ਨੂੰ ਛੱਡਿਆ, ਫਿਰ ਇੱਥੇ ਆਏ, ਕਿਉਂ, ਕੀ ਕਾਰਨ ਵਸ਼?
ਸਰ, ਜੋਬ ਨਾ ਛੱਡੀ ਨਹੀਂ ਸਰ, ਮੈਨੂੰ ਮੇਰੇ ਓਨਰ ਸਾਹਮਣੇ ਮਨਾ ਕਰਤਾ ਸੀ, ਜੋਬ ਮੈਂ ਛੱਡੀ ਨਹੀਂ। ਤੇ ਜੇ ਮੇਰੀ ਜੋਬ ਗਈ ਹੈ ਤੇ ਸਰ ਫਿਰ ਜਾ ਕੇ ਮੈਨੂੰ ਡਿਸੀਜਨ ਲੈਣਾ ਪਿਆ। ਜੋਬ ਮੈਨੂੰ ਮਿਲ ਰਹੀ ਪਰ ਮੇਰੇ ਮਨਪਸੰਦ ਦੀ ਜੋਬ ਮੈਨੂੰ ਮਿਲ ਰਹੀ।
ਅੱਛਾ।
ਤੇ ਫਿਰ ਜਾ ਕੇ ਮੈਂ ਹਾਰ ਕੇ ਆਪਣਾ ਕਿਹਾ ਚਲੋ ਆਪਣਾ ਮੈਂ ਕੁਛ ਮਾੜਾ ਮੋਟਾ ਕੁਛ ਕਰਨਾ।
ਭਾਈ, ਇੱਕਦਮ ਜੌਬ ਦਾ ਨਾਲ ਇੱਕ ਬੰਦੇ ਦਾ ਘਰ ਚੱਲਦਾ ਹਨਾ, ਜੋ ਪੈਸੇ ਆਉਂਦੇ ਉਸ ਅਕੋਰਡਿੰਗ ਸਾਰਾ ਘਰ ਦਾ ਸਿਸਟਮ ਬਣਿਆ ਹੁੰਦਾ। ਇੱਕਦਮ ਜੌਬ ਚਲੇ ਜਾਣਾ, ਪੈਸੇ ਆਣੇ ਬੰਦ ਹੋ ਜਾਂਦੇ, ਇੱਕ ਸਿਸਟਮ ਹਿਲ ਜਾਂਦਾ, ਕੀ ਉਦੋਂ ਕੀ ਮੁਸ਼ਕਿਲ ਆ?
ਇੱਕ ਮਿੰਟ। ਦਾ ਸਰ ਇਸ ਤਰ੍ਹਾਂ ਨਾ ਦੇਖੋ, ਜੋਬ ਤੇ ਮੈਂ ਪਹਿਲਾਂ ਪਹਿਲਾਂ ਮੈਂ ਜੋਬ ਹੀ ਟਰਾਈ ਕੀਤੀ ਸੀ ਤੇ ਜੋਬ ਹੀ ਟਰਾਈ ਕੀਤੀ, ਜੋਬ ਸਰ ਮੈਨੂੰ ਜੋਬ ਮਿਲ ਰਹੀ ਪਰ ਮੇਰੇ ਮਨਪਸੰਦ ਦੀ ਸੈਲਰੀ ਨਹੀਂ ਮੈਨੂੰ ਮਿਲ ਰਹੀ। ਤੇ ਜਿਹੜਾ ਤੁਹਾਨੂੰ ਪਤਾ ਇੱਕ ਵਾਰੀ ਬਜਟ ਬਣਿਆ ਹੋਵੇ, ਉਹ ਦੁਬਾਰਾ ਉਸ ਬਜਟ ਦੇ ਵਿੱਚ ਸੈਲਰੀ ਨਾ ਮਿਲੇ ਤਾਂ ਉਹ ਥੋੜ੍ਹੀ ਜਿਹੀ ਡਾਊਨ ਮਿਲੇ ਸੈਲਰੀ, ਤਾਂ ਉਹ ਫਿਰ ਸਰਕਲ ਸੈੱਟ ਜਿਹਾ ਨਹੀਂ ਬਣਦਾ। ਤੇ ਤਾਂ ਜਾ ਕੇ ਸਰ ਮੈਂ ਆਪਣਾ ਡਿਸੀਜਨ ਲਿੱਤਾ, ਮੈਂ ਆਪਣਾ ਚਲੋ ਆਪਣਾ ਕੋਈ ਮਾੜਾ ਮੋਟਾ ਕੁਛ ਕਰਨਾ। ਚਲੋ ਜੇ ਮੈਂ ਹੋਟਲ ਵਾਲੀ ਸੈਲਰੀ ਨਹੀਂ ਸਟਾਰਟਿੰਗ ਤੇ ਮਿਲ ਪਾਏਗੀ, ਪਰ ਹੌਲੀ ਹੌਲੀ ਟਾਈਮ ਪਾ ਕੇ ਆਪਣੀ ਹੋਟਲ ਜਿੰਨੀ ਸੈਲਰੀ ਤੱਕ ਪਹੁੰਚ ਜਾਵਾਂਗਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਮੈਂ ਹੋਟਲ ਦੀ ਸੈਲਰੀ ਤੱਕ ਆਪਣਾ ਪਹੁੰਚ ਗਿਆ ਇਸ ਟਾਈਮ ਤੱਕ।
ਤੇ ਵੈਸੇ ਦੇਖਿਆ ਜਾਵੇ ਭਾਜੀ, ਇੱਕ ਹੋਟਲ ਦੇ ਕੰਮ 'ਚ ਤੇ ਇਹ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਇੱਕ ਰੋਡ ਸਾਈਡ ਦੇ ਵਿੱਚ ਕੰਮ ਕਰਨਾ, ਇੱਕ ਆਟੋ ਤੇ ਫਰਕ ਹੁੰਦਾ। ਕਿੰਨਾ ਕੁ ਮੁਸ਼ਕਿਲ ਆਉਂਦੀ ਹੈ, ਦੇਖਿਆ ਕੀ ਚੇਂਜਸ ਆਏ ਨੇ ਤੁਹਾਡੇ ਇੱਕ ਹੋਟਲ 'ਚ ਕੰਮ ਕਰਨ 'ਚ ਤੇ ਇੱਥੇ ਕੰਮ ਕਰਨ 'ਚ?
ਸਰ, ਹੋਟਲ ਦੇ ਵਿੱਚ ਤੇ ਜੋ ਇੱਕ ਮਾਈਂਡ ਸੈੱਟ ਹੁੰਦਾ ਸੀ, ਨਹਾਓ ਧੋ, ਆਪਣੇ ਤਿਆਰ ਤੁਰ ਹੋ ਕੇ ਤੇ ਆਪਣਾ ਸਿੱਧਾ ਜਾਓ, ਆਪਣਾ ਕੰਮ ਕੁਮ ਕਰੋ। ਤੇ ਇੱਕ ਸੈਟਅਪ ਬਣਿਆ ਹੁੰਦਾ ਪੂਰਾ ਪ੍ਰੋਪਰ ਉੱਥੇ ਕਿ ਪਤਾ ਆਪਾਂ ਸਾਡੀ ਇੱਕ ਡਿਊਟੀ ਸ਼ਿਫਟ ਬਾਈ ਸ਼ਿਫਟ ਬਣੀ ਹੁੰਦੀ ਸੀ ਕਿ ਆਪਾਂ ਸਵੇਰੇ ਇਹ ਕਰਨਾ, ਦੁਪਹਿਰ ਦੇ ਟਾਈਮ ਇਹ ਕਰਨਾ। ਸ਼ਿਫਟ ਕੰਪਲੀਟ ਹੋਈ ਕਿਸੇ ਸਟਾਫ ਦੀ, ਦੂਸਰੇ ਸਟਾਫ ਦੇ ਵਿੱਚ ਆਪਾਂ ਗਏ ਤੇ ਆਪਣਾ ਗਏ ਤਾਂ ਆਪਣੀ ਸ਼ਿਫਟ ਕੰਪਲੀਟ ਕੀਤੀ, ਉਸ ਤੋਂ ਬਾਅਦ ਆ ਗਏ। ਤੇ ਬਾਕੀ ਬਦਲਾਵ ਦੀ ਗੱਲ ਕਰ ਰਹੇ ਸਰ, ਉਹ ਇੱਕ ਨੌਕਰੀ ਆ, ਇਹ ਸਰ ਇੱਕ ਆਪਣਾ ਬਿਜ਼ਨਸ ਆ। ਤੇ ਉੱਥੇ ਥੋੜ੍ਹਾ ਜਿਹਾ ਆਪਾਂ 80 ਰੁਪਏ ਸਰ, ਤੇ ਫਰਕ ਤਾਂ ਸਰ ਹੈਗਾ ਮਤਲਬ ਇਹ ਚੀਜ਼ ਦੇ ਵਿੱਚ। ਬਾਕੀ ਜੋ ਆਪਣੇ ਕੰਮ 'ਚ ਨਜ਼ਾਰਾ, ਉਹ ਫਿਰ ਜੋਬ 'ਚ ਨਹੀਂ ਹੈ। ਤੇ ਜੋਬ, ਹਾਂ।
ਕਸਟਮਰ ਅਟੈਂਡ ਕਰੋ ਜੀ। ਜਿਸ ਤਰ੍ਹਾਂ ਕਿ ਗੱਲਬਾਤ ਕਰ ਰਹੇ ਹਾਂ ਅਸੀਂ ਲਗਾਤਾਰ, ਦੇਖ ਸਕਦੇ ਹੋ ਕਿ ਇੱਕ ਜਿਹੜਾ ਸੈਟਅਪ ਜਿਹੜਾ ਕਿ ਵਧੀਆ ਤੇ ਪੁੱਛਣਾ ਭਾਈ, ਕਿਸ ਤਰ੍ਹਾਂ ਦਾ ਖਾਣਾ ਵਧੀਆ ਲੱਗਾ, ਸਵਾਦ ਲੱਗਿਆ?
ਨਹੀਂ, ਵਧੀਆ ਹੈਗਾ।
ਕਿਸ ਤਰ੍ਹਾਂ ਦਾ ਟੇਸਟ ਲੱਗਾ?
ਨਹੀਂ, ਕਾਫੀ ਵਧੀਆ ਹੈਗਾ, ਕਈ ਵਾਰੀ ਆ ਚੁੱਕੇ ਪਹਿਲੇ ਵੀ। ਨਾਲੇ ਬੜਾ ਰੀਜ਼ਨੇਬਲ ਰੇਟ ਹੈ।
ਹਾਂ।
It's quite good.
ਅੱਛਾ, ਕਿਉਂਕਿ ਇਹ ਖੁਦ ਸ਼ੈਫ ਰਹਿ ਚੁੱਕੇ ਨੇ ਇੱਕ ਵੱਡੇ ਹੋਟਲ 'ਚ। ਤੇ ਅੱਛਾ, ਤੇ ਟੇਸਟ ਕਿੱਦਾਂ ਦਾ, ਸਿਮਲਰ ਹੈ?
ਹਾਂਜੀ, ਉਹੀ ਮੈਂ ਵੀ ਹੋਟਲ ਆਈਡੀ ਹਾਂ। ਨਹੀਂ, ਨਹੀਂ, ਅੱਛਾ ਹੈਗਾ ਖਾਣਾ।
ਜੀ ਜੀ, ਵਧੀਆ ਲੱਗਿਆ।
ਹਾਂਜੀ। ਹਾਂਜੀ।
ਹੁਣ ਤੁਹਾਨੂੰ ਪਤਾ ਜਿਸ ਤਰ੍ਹਾਂ ਕਿ ਗੱਲ ਕੀਤੀ ਹੈ ਤੇ ਜਿਹੜੇ ਕਸਟਮਰ ਵੀ ਆ ਰਹੇ ਨੇ, ਬਹੁਤ ਵਧੀਆ ਸੈਟੀਸਫਾਈ ਹੋ ਕੇ ਆ ਰਹੇ ਨੇ ਤੇ ਵਧੀਆ ਟੇਸਟ ਵਧੀਆ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬੜਾ ਵਧੀਆ ਸੈਟਅਪ ਹੈ ਜਿਵੇਂ ਆਪਾਂ ਰੈਸਟੋਰੈਂਟ 'ਚ। ਭਾਜੀ, ਇੱਥੇ ਕਿੰਨਾ ਕੁ ਪ੍ਰਿਪੇਅਰ ਕਰਕੇ ਦਿੰਦੇ ਹੋ, ਕਿਸ ਅਕੋਰਡਿੰਗ ਤੇਰਾ ਸਮਾਨ ਬਣਾ ਕੇ ਘਰੋਂ ਲੈ ਕੇ ਆਉਂਦੇ, ਕੀ ਸਿਸਟਮ?
ਨਹੀਂ, ਸਮਾਨ ਤੇ ਸਰ ਮੇਰਾ ਇੱਥੇ ਨਹੀਂ ਬਣਦਾ, ਮੈਂ ਸਾਰਾ ਸਮਾਨ ਬਣਾਉਂਦਾ ਆਪਣੇ ਘਰ। ਸਾਰਾ ਸਮਾਨ ਘਰੋਂ ਬਣਾ ਕੇ ਤੇ ਇੱਥੇ ਸਿਰਫ ਮੈਂ ਖਾਲੀ ਆਪਣਾ ਗਰਮ ਗੁਰਮ ਕਰਨਾ, ਬਾਕੀ ਜੇ ਮਾੜਾ ਮੋਟਾ ਕੋਈ ਮਸਾਲਾ ਮਸੂਲਾ ਲਗਾਉਣਾ, ਉਹ ਚੀਜ਼ ਲਗਾ ਕੇ ਆਪਾਂ ਦੇਈ ਦੀ। ਤੇ ਜਿਹੜਾ ਮੇਰਾ ਮੇਨ ਕੰਮ ਕਰਦਾ ਜਿਹੜਾ।